ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਨਾਲ ਨੋਟ ਕਰ ਲਓ। ਅੱਜ ਦੀ ਵੀਡੀਓ ਆਪਾਂ ਪਿੰਡ ਜਿਉਂਦ ਬਣਾਉਣ ਪਹੁੰਚੇ ਹਾਂ ਜੀ। ਤਿੰਨ ਜਾਨਵਰ ਤੁਹਾਨੂੰ ਦਿਖਾ ਦੇਂਗੇ, ਇੱਕ ਸੂਈ ਸਬਾਈ ਝੋਟੀ ਦਿਖਾ ਦੇਂਗੇ ਤੇ ਦੋ ਦਿਖਾ ਦੇਂਗੇ ਗੱਭਣਾ। ਗੱਲਬਾਤ ਸਾਰੀ ਬਾਈ ਨਾਲ ਕਰਾਉਣੀ ਆ ਤੇ ਸਾਰੀ ਜਾਣਕਾਰੀ ਪਹਿਲਾਂ ਤੋਂ ਹੀ ਲੈ ਲੈਣੀ, ਫੇਰ ਕਰਨਾ ਸੌਦਾ। ਤੇ ਰੇਟ ਬਾਈਆਂ ਦੇ ਜਾਇਜ਼ ਹੁੰਦੇ ਤੇ ਅੱਜ ਵੀ ਰੇਟ ਜਾਇਜ਼ ਹੀ ਹੋਣਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ?
ਵਧੀਆ ਬਾਈ।
ਪਹਿਲਾਂ ਤਾਂ ਨੰਬਰ ਬੋਲੋ ਜੀ।
98722 32148।
98722 321 48।
48।
ਪਿੰਡ ਆਪਣਾ ਜੀ?
ਪਿੰਡ ਜਿਉਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਤਹਿਸੀਲ ਆ ਗਈ ਰਾਮਪੁਰਾ ਫੂਲ।
9 ਕਿਲੋਮੀਟਰ ਆਪਣਾ ਰਾਮਪੁਰਾ ਸ਼ਹਿਰ ਰਹਿ ਜਾਂਦਾ।
ਓਕੇ ਜੀ।
ਤੇ 8 ਕਿਲੋਮੀਟਰ ਆਪਾਂ ਨੂੰ ਤਪਾ ਸ਼ਹਿਰ ਰਹਿ ਜਾਂਦਾ ਜੀ।
ਤਪਾ ਸ਼ਹਿਰ ਰਹਿ ਜਾਂਦਾ। ਓਕੇ, ਤੇ ਰੇਟ ਫਿਰ ਅੱਜ ਵੀ ਜਾਇਜ਼ ਹੀ?
ਰੇਟ ਬਾਈ ਜਾਇਜ਼ ਹੋਣਗੇ, ਮਾਲ ਆਪਣਾ ਸਾਫ ਸੁਥਰਾ ਹੈਗਾ। ਜੇ ਕਿਸੇ ਨੇ ਆਨਲਾਈਨ ਮੰਗਵਾਉਣੀ ਹੈ, ਠੀਕ ਆ, ਥਣਾਂ ਦੀ ਭੂਰ ਗੰਢ ਦੀ ਸਾਰੀ ਆਪਣੀ ਗਾਰੰਟੀ ਹੋਊਗੀ, ਉਹ ਸਾਰੀ ਗਾਰੰਟੀ ਹੋਊ ਆਪਣੀ।
ਨਾ ਓਕੇ, ਭਾਰ ਪਿੱਛੇ ਸਭ ਗਰੰਟੀ। ਓਕੇ ਜੀ, ਓਕੇ। ਤੇ ਕੱਦ ਕਾਠ ਅਗਲਾ ਆਪਦਾ ਆਪੇ ਜੱਜਮੈਂਟ ਕਰ ਲੈ।
ਹਾਂ, ਉਹ ਜੱਜਮੈਂਟ ਕਰ।
ਵੈਸੇ ਤਾਂ ਕੱਦ ਕਾਠ ਚੰਗੀ ਹੈ ਸਾਰੇ ਦੇ।
ਹਾਂ, ਬਾਕੀ ਤੈਨੂੰ ਬਾਈ ਵਾਲੇ ਨੂੰ ਪਤਾ ਹੀ ਹੈ, ਆਪਣੀ ਵੀਡੀਓ ਤੋਂ ਇਹੋ ਜਿਹੀ ਬਣਾਉਣਾਗਾ, ਜੇ ਇਹ ਵੀਡੀਓ ਤੇ ਹੁੰਦਾ ਮਾਲ ਆਪਣਾ ਉਹੋ ਜਿਹਾ ਹੀ ਹੁੰਦਾ।
ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਸੂਈ ਉਹੋ ਜਿਹਾ ਆਪਾਂ ਉਹ ਕੰਮ ਨਹੀਂ ਕਰਦੇ ਗੇ।
ਹਾਂ, ਇਹ ਨਹੀਂ ਵੀ ਵੱਡੀ ਬਣਾਤੀ ਜਾਂ ਉਹ ਕਰਤਾ ਹਨਾ।
ਨਹੀਂ ਨਹੀਂ ਵੀਰੇ, ਕਿਉਂਕਿ ਕੋਲੇ ਆ ਕੇ ਬੰਦਾ ਮੁੜੇ ਨਾ ਤੇ ਕੋਈ ਭੈਣ ਭਰਾ ਦਾ ਬਾਕੀ ਨੁਕਸਾਨ ਵੀ ਨਾ ਹੋਵੇ।
ਹਾਂ ਹਾਂ ਬਈ ਹਾਂ।
ਤੇ ਜਿਹੜੀ ਪਹਿਲੇ ਨੰਬਰ ਤੇ ਆਪਾਂ ਝੋਟੀ ਦੇਖੀ ਨੇ, ਕਿਹੜਾ ਸੂਆ ਸੂਈ ਵੀ ਆ ਬਾਈ?
ਇਹ ਬਈ ਦੂਜਾ ਸੂਆ ਰਹਿੰਦਾ, ਤਿੰਨੇ ਹੀ ਦੂਜਾ ਦੂਜਾ ਸੂਆ ਗਈਆਂ।
ਓਕੇ, ਤਿੰਨੇ ਹੀ ਦੂਜਾ ਦੂਜਾ ਸੂਆ ਆ ਗਈਆਂ। ਤੇ ਕਦੋਂ ਦੀ ਸੂਈ ਹੈ ਜੀ ਆ?
ਇਹਨੂੰ ਸੂਈ ਨੂੰ ਇੱਕ ਹਫ਼ਤਾ ਹੋ ਗਿਆ ਜੀ।
ਹਫਤਾ। ਮਗਰ ਕੀ ਆ ਗਿਆ ਜੀ?
ਹਾਂ, ਮਗਰ ਇਹਦੇ ਕੱਟਾ ਆ ਗਿਆ।
ਖੋਲੋ ਜੀ ਇਹਨੂੰ, ਤੋਰਾ ਕਰਾ ਕੇ ਚੈੱਕ। ਤੇ ਵੀਰ ਕਿੰਨਾ ਦੁੱਧ ਆ ਹੁਣ?
ਦੁੱਧ ਬਾਈ ਹੁੰਦਾ ਹੈਗਾ 10 ਕਿਲੋ, ਅਗਲਾ 9 ਕਿਲੋ ਖੁੱਲਾ ਮੰਨ ਕੇ ਲੈ ਜੇ ਬਾਈ।
ਜਮਾਂ ਲੀਟਰ ਪਾ ਲੈ ਪਾਉਂਦੀ।
ਜਮਾ ਮਹਾ ਡੱਬਾ ਮਾਰ ਦੇ ਆਪਣਾ ਜੀ, 10 ਕਿਲੋ ਨਿਕਲੂਗਾ ਸਹੀ, ਆਪਾਂ 9 ਕੇ ਦੁੱਧ ਦੇ ਦੂਏ 12 ਕਿਲੋ ਬਾਈ, ਬਾਹਲਾ ਨਹੀਂ ਆਪਾਂ ਕਹਿੰਦੇ।
ਓਕੇ ਜੀ। ਕਿੰਨਾ ਕੁ ਦੁੱਧ ਦੇ ਸਕਦੀ ਆ ਬਾਈ ਇਹ? 12 ਕਿਲੋ। ਓਕੇ ਜੀ।
ਹਾਂ, ਕੋਈ ਆਪਾਂ 14 ਨਹੀਂ ਕਹਿਣਾ, ਕੋਈ 15।
ਥਣ ਭਾਂਡੇ ਸਾਫ ਆ, ਕੱਦ ਕਾਠ ਚੰਗਾ, ਬਾਕੀ ਬਰੀਕੀਆਂ 'ਚ ਝੋਟੀ ਆ ਗਈ।
ਹਾਂ, ਬਾਕੀ ਲੇਵਾ ਦਿਖਾ ਦੇ ਬਾਈ ਐ ਕੋਈ।
ਦੁਪਹਿਰ ਦੇ ਟਾਈਮ ਆਪਾਂ ਵੀਡੀਓ ਬਣਾ ਰਹੇ ਹਾਂ ਜੀ।
ਹਾਂ
ਆਹ ਦੇਖੋ, ਥਣ ਕੱਲਾ ਕੱਲਾ ਹਨਾ।
ਹਾਂ, ਕੱਦ ਕਾਠ ਥਣ ਤੇ ਚਵਾਈ ਚੂਈ ਬਾਹਲੀ ਚੰਗੀ ਲੱਗੀ ਹੋਈ ਆ ਬਾਈ।
ਓਕੇ ਜੀ। ਥਣ ਭਾਂਡੇ ਸਾਫ ਸੁਥਰੀ, ਬਾਕੀ ਦੀ ਗੱਲ ਸ਼ਾਈਨਿੰਗ ਵਗੈਰਾ ਪੂਰੀ। ਤੇ ਇੱਕ ਸਿੰਗ ਦੀ ਮਾੜੀ ਜੀ ਪੁਰਾਣੀ ਟੋਪੀ ਲਈ ਵੀ ਆ।
ਹਾਂ, ਉਹਦਾ ਪਹਿਲਾਂ ਦੇ ਲਈ ਵੀ ਆ ਬਾਈ।
ਓਕੇ ਜੀ। ਆ ਦੇਖੋ, ਥਣ ਭਾਂਡਾ ਨੇੜੇ ਤੋਂ ਕਰਾ ਦਿਆਂਗੇ ਜੀ।
ਥਣ ਦੇਖ ਬਾਈ, ਕੱਲਾ ਕੱਲਾ ਲੱਗਿਆ ਵਾ, ਜਿਵੇਂ ਘੜ ਕੇ ਥਣ ਲਾਇਆ ਹੁੰਦਾ ਨਾ, ਐ ਲੱਗਿਆ ਵਾ ਕੱਲਾ ਕੱਲਾ
ਜਮਾ ਵੀਰੇ ਕੋਈ ਹੈ ਹੀ ਨਹੀਂ। ਆਹ ਦੇਖੋ ਵੀਰੋ, ਬੱਚਾ ਜਾਉਂਦਾ ਤੁਸੀਂ ਦੇਖ ਸਕਦੇ ਹੋ। ਤੇ ਥਣ ਤੁਹਾਨੂੰ ਕੱਲਾ ਕੱਲਾ ਦਿਖਾ ਦਿਆਂ ਨੇੜੇ ਤੋਂ। ਆਹ ਦੇਖੋ ਜੀ, ਲੇਵਾ ਥਣ ਸੂ ਤੋਂ ਸਟਾਰਟਿੰਗ ਹੋ ਕੇ ਤੇ ਅਗਲੇ ਪਾਸੇ ਵੀ ਤੁਹਾਨੂੰ ਦਿਖਾਈ ਗਿਆ। ਦੇਖੋ, ਚਾਰੇ ਥਣ ਨਿਕਲਵੇਂ ਪੂਰੇ ਸਪੇਸ ਤੇ ਲੱਗੇ ਵੇ ਆ। ਤੇ ਧਾਰਾਂ ਤੁਹਾਨੂੰ ਚੈੱਕ ਕਰਾ ਦਿਆਂ, ਬਾਕੀ ਤੁਸੀਂ ਤਸੱਲੀ ਆਪਦੀ ਆਪ ਵੀ ਕਰ ਲੈਣੀ ਆ। ਦੇਖੋ ਜੀ, ਤੇ ਥਣ ਤਾਂ ਵੀਰ ਕੱਲਾ ਕੱਲਾ ਲੱਗਿਆ ਨਾ ਗਲਾਸਾਂ ਵਰਗੇ।
ਕੱਲਾ ਕੱਲਾ ਬਾਈ।
ਤੇ ਚਵਾਈ ਵੀ ਫਿਰ ਨੱਪਣ ਦੀ ਲੋੜ ਆ ਮਾੜਾ ਜਿਹਾ।
ਮਹਾ ਚਵਾਈ ਦਾ ਯਾਰ ਜੇ ਬੱਚਾ ਬੈਠਾ ਰਿਹਾ ਬਾਈ, ਇੰਨੀ ਪੋਲੀ ਆ।
ਓਕੇ ਜੀ।
ਲੈ ਦਿਖਾ ਦੇ, ਲੈ ਚਵਾਈ ਦਿਖਾ ਦੇ ਲੈ।
ਮਗਲਾ ਜੋ ਮਾਰੋ ਵੀਰੇ।
ਲੈ।
ਇਸ ਪੱਖੋਂ ਤਾਂ ਬੇਫਿਕਰ ਹੋ ਜਾਏ ਅਗਲਾ।
ਲੈ ਆ ਜਵਾਕ ਤੋਂ ਬਿਠਾ ਦਿੰਦੇ ਆਪਾਂ, ਲੈ ਦੀਪੂ ਆ ਜਾ ਪੁੱਤ। ਜਵਾਕ ਵੀ ਬਾਈ ਧਾਰਾਂ ਮਾਰ ਦੂਗਾ ਮੈਂ।
ਧਾਰਾਂ, ਹਾਂ, ਪੋਲੀ ਧਾਰ ਆ ਨਾ। ਆਹ ਦੇਖੋ ਲਓ।
ਲੈ ਜਵਾਕ ਵੀ ਧਾਰਾਂ ਮਾਰ।
ਬਿਨਾਂ ਚੋਣ ਤੋਂ ਹਨਾ।
ਹਾਂ।
ਜਮਾ ਨਹੀਂ ਆਣ ਦਾ।
ਲੈ।
ਓਕੇ ਜੀ। ਹਾਂ ਵੀਰੇ, ਕਿੰਨੇ ਪੈਸੇ ਇਹਦੇ?
ਬਾਈ ਜੇ ਤਾਂ ਰੇਟ ਕਰਾਉਣਾ ਬੂਟੇ, ਚਾਹੇ ਅਗਲਾ ਲੱਖ ਕਰਾ ਲੇ ਚਾਹੇ ਇੱਕ ਪੰਜ ਕਰਾ ਲੇ, ਠੀਕ ਆ।
ਬਾ ਮੁੱਲ ਕੀ ਕਰਨਾ, ਲੈਣ ਦੇਣ। ਦੇਣੀ ਕਿੰਨੇ ਦੀ ਆ?
ਬਾ 95,000 ਦੀ ਝੋਟੀ ਦੇ ਦਿਆਂਗੇ।
ਓਕੇ, ਜਾਇਜ਼ ਰੇਟ ਆ ਹਨਾ ਜਮਾ।
ਹਾਂ ਲੈ ਲੇਵਾ ਲੂਆ ਦਿਖਾ ਦੇ। ਲੈ।
ਆ ਦੇਖੋ ਜੀ, ਹੁਣ ਪਸਮਾ ਚ ਆਈ ਵੀ ਝੋਟੀ ਦੇਖੋ।
ਹਾਂ
ਤੇ 95,000 ਚ ਥੋੜਾ ਬਹੁਤਾ ਸਨਮਾਨ ਹੋ ਜੂ ਬਾਈ?
ਹਾਂ, ਮਾੜਾ ਮੋਟਾ ਮਾਨਤਾਨ ਹੋ ਜੂ, ਬਾਹਲਾ ਤਾਂ ਨਹੀਂ ਹੋਣਾ।
ਓਕੇ ਜੀ, ਆ ਜਾਓ ਫਿਰ ਹੁਣ ਝੋਟੀ ਦਿਖਾਈ ਗਈ ਆਪਾਂ 2 ਨੰਬਰ।
ਹਾਂ,
ਇਹ ਵੀਰੇ ਕਿਹੜਾ ਸੂਆ ਸੂੰਦੀ ਹੈ, ਦੂਜਾ ਹੀ?
ਇਹ ਬਾਈ ਦੂਜਾ ਸੂਆ, ਇਹ ਝੋਟੀ ਆਪਾਂ ਪਿੰਡੋਂ ਹੀ ਲਈ ਆ, ਠੀਕ ਆ।
ਓਕੇ ਜੀ।
ਇਹਨੇ ਪਹਿਲਾਂ ਨੇ ਭਲੂਣ ਨੇ 12 ਕਿਲੋ ਦੁੱਧ ਕੱਢਿਆ ਵਾ ਬਾਈ।
12 ਕਿਲੋ ਦੁੱਧ। ਓਕੇ ਜੀ, ਖੋਲੋ ਜੀ ਇਹਨੂੰ ਵੀ ਤੋਰਾ ਕਰਾ ਕੇ।
ਹਾਂ, ਹੁਣ ਦੂਜਾ ਸੂਆ ਸੂੰਦੀ ਆ ਜਮਾ ਰਹੇ ਨਾ।
ਭਾਰ ਪਿੱਛੇ ਥਣਾਂ ਦੀ ਓਕੇ ਬਾਈ ਇਹ ਜਮਾ।
ਇਹ ਤਾਂ 100 ਨੰਬਰ ਹੀ ਆ ਬਾਈ, ਇਹ ਤਾਂ ਫੁੱਲ ਗਾਰੰਟੀ ਵਾਲੀ ਝੋਟੀ ਆ ਬਾਈ।
ਕਿੰਨਾ ਕੁ ਦੁੱਧ ਕੱਢੂਗੀ ਐਤਕੀ ਫਿਰ?
ਦੁੱਧ ਬਾਈ 14 ਕਿਲੋ ਦਾ ਖੁੱਲਾ ਕੱਢੂ, ਜੇ ਚੰਗੀ ਕੇਅਰ ਵਾਲਾ ਬੰਦਾ ਉਹਦਾ 15 16 ਲੈ ਲੂ, ਨਹੀਂ 14 ਕਿਲੋ ਦਾ ਕਿਧਰੇ ਗਿਆ ਨਹੀਂ ਬਾਈ।
ਓਕੇ। ਓਕੇ ਜੀ, 14 ਕਿਲੋ ਬਾਈ ਕਹਿੰਦਾ ਉਮੀਦ ਇਹ ਤੋਂ ਆਪਾਂ ਲਾ ਸਕਦੇ ਹਾਂ। ਤੇ ਬਾਕੀ ਜਿਹੜਾ ਲੇਵਾ ਇਹਦਾ ਐਚ ਐਫ ਬੈੜਾਂ ਵਰਗਾ ਲਾ ਵੀ ਸਕਦੇ।
ਹਜੇ ਤਾਂ ਬਾਈ 5 ਦਿਨ ਪਏ ਆ ਇਹਦੇ ਝੋਟੀ ਦੇ, ਹਜੇ ਤਾਂ ਤਿਆਰ ਹੋਣਾ ਝੋਟੀ ਨੇ ਪੂਰੇ।
ਕੀ ਮੁੱਲ ਆ ਬਾਈ ਇਹਦਾ?
ਜੇ ਇਹਦਾ ਬਾਈ ਮੁੱਲ ਕਰਾਉਣਾ ਕੁਛ ਕਰਾ ਲਓ, ਠੀਕ ਆ, 20 ਕਰਾ ਲਓ, 25 ਕਰਾ ਲਓ, ਇੱਕ 10 ਤੋਂ ਮਾਨਦਾਨ ਕਰ ਦਾਂਗੇ।
ਓਕੇ, ਜਾਇਜ਼ ਰੇਟ ਆ ਜਮਾ।
ਹਾਂ,
1,10,000 ਚ ਤੁਹਾਡਾ ਮਾਨਤਾਨ ਹੋ ਜਾਣਾ। ਚਾਰ ਸਪੇਰੇ ਦੀ ਚਾਪੜ ਵਰਗੀ ਪਈ ਆ, ਕਿਤੋਂ ਨਹੀਂ ਖੁੰਝੀ, ਕੱਲਾ ਕੱਲਾ ਥਣ ਆ, ਸਪੇਸ ਤੇ ਥਣ ਆਗੇ।
ਐ ਨਹੀਂ ਬਾਈ ਝੋਟੀ ਕਿਸੇ ਹੱਥ ਬਣਾਉਂਦੀ ਹੋਊ ਬਾਈ, ਪਿਓਰ ਜੈਡ ਬਲੈਕ ਆ, 5 ਦਿਨਾਂ ਬਾਈ ਮਾਲਕਾਂ ਦੇ ਹਿਸਾਬ ਨਾਲ।
ਕਿੰਨੇ ਕੁ ਦਿਨ ਕੱਟ ਜੂ ਬਾਈ?
ਪਿੰਡ ਦੀ ਝੋਟੀ ਆ, ਪੂਰੀ ਤਸੱਲੀ ਵਾਲੀ ਝੋਟੀ ਆ, ਐ ਕਿਸੇ ਪਾਸੇ ਨਹੀਂ, ਇਹ ਤਾਂ ਆਪਾਂ ਗਾਰੰਟੀ ਵੀ ਲੈ ਲਾਂਗੇ ਬਾਈ।
1,10,000 ਰੁਪਏ ਦੇ ਵਿੱਚ ਤੁਹਾਡੇ ਮਾ। ਓਕੇ ਜੀ, ਓਕੇ ਜੀ। ਤੇ ਹੁਣ
ਤੇ ਬਾਕੀ ਸਾਰੀ ਜੈਡ ਬਲੈਕ ਵਾਲਾ ਪੂਛ ਦਿਖਾ ਦੇ ਬਾਈ, ਕਿਸੇ ਪਾਸੋਂ ਚਿੱਟਾ ਵਾਲ ਵੀ ਨਹੀਂ ਲੈ, ਸਾਰੀ ਐ ਪਈ ਆ ਕਾਲੀ ਕਾਲੀ।
ਓਕੇ। ਤੇ ਬਾਈ 1,10,000 ਚੋਂ ਥੋੜਾ ਬਹੁਤਾ ਮਾਨਤਾਨ। ਤੇ ਹੁਣ ਬਾਈ ਗੱਲ ਕਰ ਲਈਏ ਆਪਾਂ ਲਾਸਟ ਵਾਲੀ ਦੀ।
ਮਾਨਦਾਨ ਹੋ ਜਾਊਗਾ। ਹਾਂ ਬਾਈ, ਇਹ ਵੀ ਦੂਜਾ ਸੂਆ ਬਾਈ,
ਦੂਜਾ ਸੂਆ ਆ ਗਈ, ਤੇ ਕਿੰਨੇ ਕੁ ਦਿਨ ਕੱਟੂ ਬਾਈ?
ਇਹਦਾ ਬਾਈ ਇੱਕ ਹਫ਼ਤਾ ਪਿਆ।
ਓਕੇ ਜੀ।
ਤੇ ਇਹਦੀਆਂ ਢਿੱਲਾਂ ਦਿਖਾ ਬਾਈ, ਜਿਵੇਂ ਗਾਂ ਦੀਆਂ ਨੀ ਹੁੰਦਾ ਆਏ ਆ, ਮਗਰ ਢਿੱਲਾਂ ਲੈ ਲੈ ਲੈ, ਠੰਡੀ ਲੈ ਲੈ, ਬਰਫ ਨਾਲ ਦੀ ਆ ਬਾਈ ਠੰਡੀ ਤੇ ਲੈ, ਬਾਹਲੀ ਠੰਡੀ ਝੋਟੀ ਆ।
ਐਚ ਬੜ ਬਾਈ ਕਿੰਨਾ ਕੁ ਦੁੱਧ ਦਿੱਤਾ ਇਹਦਾ ਯਾਰ? ਜਮਾ ਜਮਾ ਜਮਾ। ਤੇ ਥਣ ਵੀ ਇਹਦੇ ਵੀ ਸਪੇਸ ਤੇ ਹਨਾ।
ਹਾਂ, ਥਣ ਇਹਦੇ ਬਹੁਤ ਚੰਗੇ ਆ ਬਾਈ,
ਖੋਲੋ ਜੀ, ਤੋਰਾ ਕਰਾ ਕੇ ਇਹਦਾ ਵੀ ਚੈੱਕ। ਤੇ ਚਗਾਠਾ ਚਗੂਠਾ ਚੰਗਾ ਪਿਆ ਹਨਾ।
ਪੂਰੀ ਬਾਈ ਸਿੰਗ ਸੁੰਗ ਦੀ ਪੂਰੀ ਸ਼ਕੀਨ ਝੋਟੀ ਹੈਗੀ।
ਸਿੰਘ ਸੁੰਗ ਦੀ ਇੱਕ ਨੰਬਰ। ਤੇ ਬਾਕੀ ਦੀ ਗੱਲ ਯਾਰ ਜਿਹੜੀ ਕਿੰਨਾ ਕੁ ਦੁੱਧ ਕੱਢ ਦੂ ਬਾਈ?
ਤੇ ਕੱਦ ਨਾ ਕੋਈ ਛੋਟਾ ਮੰਨਿਆ ਇਹਦਾ ਬਾਈ। ਬਾਈ ਦੁੱਧ ਇਹਨੇ ਮੰਨ ਲਾ ਵੀ 12 ਕਿਲੋ ਕੱਢਿਆ ਵਾ ਪਹਿਲਾਂ।
ਬਰੀਡ ਚ ਆ ਗਈ ਹੈ ਨਾ ਇਹ ਵੀ।
ਹਾਂ, ਬਰੀਕੀ ਵਾਲੀ ਝੋਟੀ ਆ ਬਾਈ, ਬਰੀਕੀ ਵਾਲੀ।
ਓਕੇ ਜੀ, ਬਰੀਡ ਦੇ ਵਿੱਚ ਆ ਗਈ। ਲੇਵਾ ਤਾਂ ਮੈਂ ਕਹਿੰਦਾ ਕਰਮ ਵਾਲੀ ਦੁੱਖ ਤੋੜ ਦੂ ਜੀ ਦੇਖਾ।
ਦੁੱਧ ਇਹ ਵੀ 13 14 ਕਿਲੋ ਦੇ ਦੂ ਬਾਈ ਝੋਟੀ।
ਓਕੇ, ਤੇ ਪੈਸੇ ਕਿੰਨੇ ਆ ਬਾਈ ਇਹਦੇ?
ਬਾਈ ਜੇ ਤਾਂ ਕਰਾਉਣਾ ਮੁੱਲ ਤਾਂ ਲੱਖ ਕਰਾ ਲੇ ਕੋਈ, ਜੇ ਇੱਕ 10 ਕਰਾ ਲੇ, 95,000 ਦੀ ਝੋਟੀ ਦੇ ਦਾਂਗੇ।
95,000 ਦੀ। ਓਕੇ ਜੀ, ਜਾਇਜ਼ ਰੇਟ ਦੇ ਵਿੱਚ ਬਾਈਆਂ ਦੇ ਪਸ਼ੂ ਹੁੰਦੇ ਆ, ਜਿਹੜਾ 1000 2000 ਲੈਣਾ ਬਸ ਉਹੀ ਲੈ ਕੇ ਸੇਲ ਕਰਨੇ ਹੁੰਦੇ ਆ।
ਹਾਂ ਹਾਂ ਬਾਈ, ਆਪਾਂ ਬਾਹਲਾ ਲਾਲਚ ਨਹੀਂ ਕਰਦੇ ਹੁੰਦੇ ਬੂਟੇ।
ਤੇ ਅੱਜ ਤਿੰਨੇ ਝੋਟੀਆਂ ਤੁਹਾਡੇ ਕੰਮ ਦੀਆਂ ਜੀ, ਸਾਰੇ ਦੁੱਧ ਪੀਣ ਵਾਲੇ ਸੌਦੇ ਹੈਗੇ। ਤੇ ਜਮਾਂ ਹੀ ਜਿਹੜੇ ਭੈਣ ਭਰਾ ਮੰਗ ਕਰਦੇ ਆ ਵੀ ਲੱਖ 1.5 ਲੱਖ ਨਹੀਂ ਲੱਗਦਾ, ਜਾਇਜ਼ ਰੇਟ ਦੇ ਪਸ਼ੂ ਕਵਰ ਕਰਕੇ ਦਿਓ। ਅੱਜ ਤੁਹਾਨੂੰ ਜਾਇਜ਼ ਰੇਟ ਦੇ ਤਿੰਨੇ ਹੀ ਪਸ਼ੂ ਕਵਰ ਕਰਕੇ ਦਿੱਤੇ ਆ। ਠੀਕ ਹੈ ਜੀ, ਜਾਇਜ਼ ਰੇਟ ਚ 95 ਬਾਈ ਇਹਦਾ, ਇਹਦਾ 1,10,000 ਤੇ ਇਹ ਝੋਟੀ ਦਾ ਵੀ 95।
ਹਾਂ, ਇਹਦਾ 95
ਨੰਬਰ ਬਾਈ ਫੇਰ ਬੋਲ ਦਿਓ।
95 98722 32148।
32148, ਪਿੰਡ ਜਿਉਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ। ਤਿੰਨ ਝੋਟੀਆਂ ਸੀ, ਤਿੰਨ ਤੁਹਾਨੂੰ ਦਿਖਾਤੀਆਂ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ।